पहले तो बहुत गर्मी हो रही थी, बुरा हाल होता था, टूरिस्ट भी नहीं आ रहे थे यहाँ पर, आ रहे थे भाग के चले रहे थे। अब मौसम होने से टूरिस्ट भी बढ़े हैं, काम भी बढ़ा है।
ਬਹੁਤ ਚੰਗੀ ਗੱਲ ਹੈ ਜੀ, ਬਹੁਤ ਵਧੀਆ, ਲੋਕ ਖੁਸ਼ ਨੇ, ਇੰਜੋਏ ਕਰ ਰਹੇ ਆ। ਹਾਂਜੀ।
ਵਧੀਆ ਲੱਗਦਾ ਜੀ। ਹਾਂ, ਜੇ ਮੌਸਮ ਹੁਣ ਹੋ ਗਿਆ ਨਾ ਵੀ ਚਾਰ ਚੁਫੇਰੇ ਕਿਤੇ ਨਾ ਕਿਤੇ ਜਿੱਥੇ ਜਿੱਥੇ ਮੀਂਹ ਪੈਂਦਾ ਹੈ। ਪਹਿਲਾਂ ਤਾਂ ਗਰਮੀ ਬੜੀ ਸੀ, ਕੋਈ ਬਾਹਰ ਹੀ ਨਹੀਂ ਸੀ ਨਿਕਲਦਾ ਹਨਾ, ਤੇ ਹੁਣ ਸਭ ਦਾ ਜੀ ਕਰਦਾ ਘੁੰਮਣ ਫਿਰਨ ਨੂੰ। ਉਧਰੋਂ ਤਾਂ ਬੱਚਿਆਂ ਦੀਆਂ ਤਾਂ ਛੁੱਟੀਆਂ ਖਤਮ ਹੋ ਗਈਆਂ ਨੇ, ਉਹਨਾਂ ਨੂੰ ਸਕੂਲ ਜਾਣਾ ਪੈਣਾ ਲੱਗ ਗਿਆ ਨਾ।
ਲਗਾਤਾਰ ਪੈ ਰਹੀ ਗਰਮੀ ਅਤੇ ਵੱਧ ਰਹੇ ਪਾਰੇ ਤੋਂ ਬਾਅਦ ਆਖਿਰਕਾਰ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ। ਮੌਨਸੂਨ ਦੇ ਆਉਣ ਦੇ ਨਾਲ ਜਿੱਥੇ ਮੌਸਮ ਦਾ ਮਿਜ਼ਾਜ ਬਦਲਿਆ, ਉੱਥੇ ਤਸਵੀਰਾਂ ਵੀ ਬਦਲ ਚੁੱਕੀਆਂ। ਇਸ ਸਮੇਂ ਅਸੀਂ Sukhna Lake ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਨਜ਼ਾਰੇ ਬਦਲ ਚੁੱਕੇ ਨੇ। ਇਸ ਲੇਕ ਦੇ ਉੱਤੇ ਗਰਮੀ ਦੇ ਨਾਲ ਜਿੱਥੇ ਪਹਿਲਾਂ ਪਾਣੀ ਦੀ ਮਾਤਰਾ ਵੀ ਘਟੀ ਸੀ, ਹੁਣ ਉਹ ਵੀ ਵਧਣੀ ਸ਼ੁਰੂ ਹੋ ਗਈ ਹੈ ਤੇ ਲੋਕਾਂ ਦੀ ਆਵਾਜਾਈ ਵੀ ਵਧਣੀ ਸ਼ੁਰੂ ਹੋ ਚੁੱਕੀ ਹੈ। ਲੋਕ ਇੱਥੇ ਇੰਜੋਏ ਕਰਦੇ ਨਜ਼ਰ ਆ ਰਹੇ ਹਨ। ਗਰਮੀ ਦੇ ਕਾਰਨ ਟੂਰਿਸਟ ਦਾ ਆਉਣਾ ਜਾਣਾ ਵੀ ਘਟ ਚੁੱਕਿਆ ਸੀ, ਲੋਕ ਇੱਥੇ ਬਹੁਤ ਜ਼ਿਆਦਾ ਘੱਟ ਗਿਣਤੀ ਚ ਆ ਰਹੇ ਸਨ। ਪਰ ਹੁਣ ਜਿਵੇਂ ਹੀ ਮੌਸਮ ਬਦਲਿਆ, ਮੌਨਸੂਨ ਆਇਆ ਤੇ ਬੱਦਲਵਾਈ ਛਾਣ ਲੱਗੀ ਆ, ਠੰਡੀਆਂ ਹਵਾਵਾਂ ਚੱਲ ਰਹੀਆਂ, ਤਾਂ ਲੋਕ ਇੱਥੇ ਇੰਜੋਏ ਕਰਦੇ ਨਜ਼ਰ ਆ ਰਹੇ ਨੇ। ਕੋਈ ਬੋਟਿੰਗ ਕਰਦੇ ਨਜ਼ਰ ਆ ਰਿਹਾ, ਕੋਈ ਆਪਣੇ ਪਰਿਵਾਰ ਨਾਲ ਇਸ ਲੇਕ ਦੇ ਉੱਤੇ ਟਹਿਲਦੇ ਨਜ਼ਰ ਆ ਰਹੇ ਨੇ। ਸੋ ਲੰਬਾ ਸਮਾਂ ਗਰਮੀ ਪਈ ਹੈ, ਗਰਮੀ ਤੋਂ ਬਾਅਦ ਆਖਿਰਕਾਰ ਲੇਕ ਤੇ ਪਹਿਲਾਂ ਕੋਈ ਕੋਈ ਦੇਖਣ ਨੂੰ ਮਿਲ ਰਿਹਾ ਸੀ, ਪਾਣੀ ਵੀ ਘਟਦਾ ਨਜ਼ਰ ਆ ਰਿਹਾ ਸੀ ਤੇ ਲਗਾਤਾਰ ਗਰਮੀ ਵੱਧਦੀ ਨਜ਼ਰ ਆ ਰਹੀ ਸੀ। ਪਰ ਪਹਿਲੀ ਮੌਨਸੂਨ ਤੋਂ ਬਾਅਦ ਸਭ ਕੁਝ ਬਦਲ ਚੁੱਕਿਆ, ਹਵਾਵਾਂ ਠੰਡੀਆਂ ਹੋ ਚੁੱਕੀਆਂ ਨੇ ਤੇ ਇੱਥੇ ਤਸਵੀਰਾਂ ਬਦਲ ਚੁੱਕੀਆਂ ਨੇ। ਲੋਕ ਇੰਜੋਏ ਕਰਦੇ ਨਜ਼ਰ ਆ ਰਹੇ ਨੇ, ਲੋਕ ਇਸ ਸਮੇਂ ਨੂੰ ਮਾਣਦੇ ਨਜ਼ਰ ਆ ਰਹੇ ਨੇ। ਤਸਵੀਰਾਂ Sukhna Lake ਦੀਆਂ ਨੇ, ਜਿੱਥੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਆਖਿਰਕਾਰ ਮੌਸਮ ਦਾ ਅਸਰ ਆ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਆ। ਇੱਥੇ ਲੋਕ ਮੌਸਮ ਨੂੰ ਮਾਣਦੇ ਨਜ਼ਰ ਆ ਰਹੇ ਹਨ। ਲਗਾਤਾਰ ਤਸਵੀਰਾਂ Sukhna Lake ਦੀਆਂ ਬਦਲਦੀਆਂ ਜਾ ਰਹੀਆਂ। ਹਾਲਾਂਕਿ ਹਜੇ ਮੌਨਸੂਨ ਸ਼ੁਰੂ ਹੋਈ ਹੈ ਤੇ ਲਗਾਤਾਰ ਜਿਵੇਂ ਹੀ ਮੀਂਹ ਵਰਦਾ ਰਹੇਗਾ ਤੇ ਤਸਵੀਰਾਂ ਹੋਰ ਵੀ ਬਦਲਦੀਆਂ ਨਜ਼ਰ ਆਉਣਗੀਆਂ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, P T C News, Chandigarh.
ਮੌਸਮ ਬਹੁਤ ਵਧੀਆ ਜੀ, ਬਾਰਿਸ਼ ਹੋ ਗਈ ਹੈ, ਬਹੁਤ ਸੋਹਣਾ ਮੌਸਮ, ਠੰਡਾ ਮੌਸਮ ਹੋ ਰਿਹਾ।
ਲਗਾਤਾਰ ਗਰਮੀ ਤੋਂ ਬਾਅਦ ਮੌਸਮ ਦਾ ਮਿਜ਼ਾਜ ਬਦਲਿਆ।
ਹਾਂਜੀ, ਗਰਮੀ ਤੋਂ ਥੋੜੀ ਰਾਹਤ ਮਿਲ ਗਈ ਹੈ, ਬਹੁਤ ਫੀਲ ਅੱਛਾ ਵੀ ਹੋ ਰਿਹਾ।
ਹਾਂਜੀ, ਬਹੁਤ ਵਧੀਆ ਮੌਸਮ, ਬੜਾ ਵਧੀਆ ਹੁਣ, ਬੜਾ ਅੱਛਾ ਲੱਗ ਰਿਹਾ ਇੱਥੇ ਆ ਕੇ, ਸੋਹਣਾ ਮੌਸਮ ਆ। ਪਹਿਲਾਂ ਬਹੁਤ ਜ਼ਿਆਦਾ ਗਰਮੀ ਸੀ, ਅੱਜ ਬਹੁਤ ਵਧੀਆ ਮੌਸਮ ਹੈ, ਠੰਡਾ ਠੰਡਾ, ਠੰਡੀਆਂ ਹਵਾਵਾਂ ਚੱਲਣ ਡੀਆਂ, ਸੋਹਣਾ ਮੌਸਮ ਹੈ ਜੀ।
मौसम तो बड़ा सुहाना हो रखा है। पहले बहुत गर्मी थी, गर्मी में ये चंडीगढ़ में, अब देखो आप कितना मौसम साफ और बढ़िया हो गया।
For last two days, I, I enjoyed the weather. It's, it's normal.
Enjoyed?
Yeah, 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 I enjoyed the rain. I enjoyed especially the rain. Yeah.
Where are you from?
Um, from Congo.